ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਦੋਸਤੋ, ਕਹਿੰਦੇ ਨੇ ਕਿ ਕਿਸਮਤ ਦੇ ਬੰਦ ਦਰਵਾਜ਼ੇ ਖੋਲ੍ਹਣ ਲਈ ਸਿਰਫ ਡਿਗਰੀਆਂ ਹੀ ਨਹੀਂ, ਸਗੋਂ ਕਈ ਵਾਰ ਰੱਬੀ ਅਸੀਸਾਂ ਦੀ ਵੀ ਲੋੜ ਹੁੰਦੀ ਹੈ। ਅੱਜ ਦੀ ਇਹ ਕਹਾਣੀ ਹਰਮਨ ਸਿੰਘ ਦੀ ਹੈ, ਇੱਕ ਇੱਦਾਂ ਦਾ ਨੌਜਵਾਨ ਜਿਸ ਦੇ ਮੋਢਿਆਂ 'ਤੇ ਬਿਮਾਰ ਪਿਓ ਦੀਆਂ ਉਮੀਦਾਂ ਤੇ ਘਰ ਦੀ ਗਰੀਬੀ ਦਾ ਭਾਰੀ ਬੋਝ ਸੀ। ਜਦੋਂ ਜ਼ਿੰਦਗੀ ਦੇ ਸਭ ਤੋਂ ਵੱਡੇ ਇਮਤਿਹਾਨ ਵਾਲੇ ਦਿਨ ਹਰਮਨ ਆਪਣੀ ਕਿਸਮਤ ਅਜ਼ਮਾਉਣ ਨਿਕਲਦਾ ਹੈ, ਤਾਂ ਰਸਤੇ ਵਿੱਚ ਉਸ ਦਾ ਸਾਹਮਣਾ ਕਿੱਦਾਂ ਦੇ ਮੋੜ ਨਾਲ ਹੁੰਦਾ ਹੈ, ਜਿੱਥੇ ਇੱਕ ਪਾਸੇ ਉਸ ਦਾ ਕੈਰੀਅਰ ਸੀ ਅਤੇ ਦੂਜੇ ਪਾਸੇ ਕਿਸੇ ਅਣਜਾਣ ਦੀ ਮਦਦ ਹੈ। ਕੀ ਇੱਕ ਸਫੇਦ ਸ਼ਰਟ 'ਤੇ ਲੱਗੇ ਤੇਲ ਦੇ ਦਾਗ ਕਿਸੇ ਦੀ ਜ਼ਿੰਦਗੀ ਨੂੰ ਰੌਸ਼ਨ ਕਰ ਸਕਦੇ ਹਨ? ਕੀ ਆਪਣਾ ਫਿਊਚਰ ਦਾਅ 'ਤੇ ਲਾ ਕੇ ਕੀਤੀ ਗਈ ਨੇਕੀ ਕਦੇ ਅਜਾਈਂ ਜਾਂਦੀ ਹੈ? ਅੱਜ ਤੁਸੀਂ ਦੇਖੋਗੇ ਕਿਵੇਂ ਸ਼ਹਿਰ ਦੀਆਂ ਭੀੜ ਭੜੱਕੇ ਵਾਲੀਆਂ ਸੜਕਾਂ 'ਤੇ ਲਿਆ ਗਿਆ ਇੱਕ ਨਿਮਰ ਫੈਸਲਾ ਇੱਕ ਗਰੀਬ ਇੰਜੀਨੀਅਰ ਨੂੰ ਉਸ ਮੁਕਾਮ 'ਤੇ ਪਹੁੰਚਾ ਦਿੰਦਾ ਹੈ, ਜਿਸ ਦੀ ਉਸਨੇ ਕਦੇ ਕਲਪਨਾ ਵੀ ਨਹੀਂ ਸੀ ਕੀਤੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜਦੋਂ ਅਸੀਂ ਦੂਜਿਆਂ ਦੇ ਰਸਤੇ ਵਿੱਚੋਂ ਕੰਡੇ ਚੁੱਕਦੇ ਹਾਂ, ਤਾਂ ਕੁਦਰਤ ਸਾਡੇ ਰਸਤੇ ਵਿੱਚ ਫੁੱਲ ਵਿਛਾਉਂਦੀ ਹੈ। ਇਸ ਦਿਲ ਨੂੰ ਝੰਜੋੜਨ ਵਾਲੇ ਸਫ਼ਰ ਨੂੰ ਅਖੀਰ ਤੱਕ ਜ਼ਰੂਰ ਸੁਣਨਾ, ਕਿਉਂਕਿ ਸੱਚੀ ਇਨਸਾਨੀਅਤ ਦਾ ਇਨਾਮ ਹਮੇਸ਼ਾ ਹੈਰਾਨੀਜਨਕ ਹੁੰਦਾ ਹੈ। ਦੋਸਤੋ, ਹਰਮਨ ਲਈ ਅੱਜ ਦੀ ਸਵੇਰ ਸਿਰਫ ਇੱਕ ਨਵੀਂ ਤਰੀਕ ਨਹੀਂ ਸੀ, ਸਗੋਂ ਇਹ ਉਸ ਦੀ ਜ਼ਿੰਦਗੀ ਦੇ ਸਭ ਤੋਂ ਵੱਡੇ ਇਮਤਿਹਾਨ ਦਾ ਦਿਨ ਸੀ। ਜਦੋਂ ਸੂਰਜ ਦੀਆਂ ਪਹਿਲੀਆਂ ਕਿਰਨਾਂ ਉਹਦੇ ਕਮਰੇ ਦੀ ਟੁੱਟੀ ਹੋਈ ਖਿੜਕੀ ਰਾਹੀਂ ਅੰਦਰ ਆਈਆਂ, ਤਾਂ ਉਹਦੀਆਂ ਅੱਖਾਂ ਪਹਿਲਾਂ ਹੀ ਖੁੱਲ੍ਹ ਗਈਆਂ। ਉਹ ਪੂਰੀ ਰਾਤ ਠੀਕ ਤਰ੍ਹਾਂ ਸੌਂ ਵੀ ਨਹੀਂ ਸਕਿਆ ਸੀ। ਉਹਦੇ ਦਿਮਾਗ ਵਿੱਚ ਵਾਰ-ਵਾਰ ਉਹੀ ਸਵਾਲ ਘੁੰਮ ਰਹੇ ਸਨ: ਕੀ ਅੱਜ ਉਹਦੀ ਕਿਸਮਤ ਬਦਲੇਗੀ? ਕੀ ਅੱਜ ਉਹ ਆਪਣੇ ਪਾਪਾ ਦੇ ਚਿਹਰੇ 'ਤੇ ਉਹ ਪੁਰਾਣੀ ਮੁਸਕਾਨ ਵਾਪਸ ਲਿਆ ਸਕੇਗਾ? ਪਿਛਲੇ ਦੋ ਸਾਲ ਹਰਮਨ ਲਈ ਕਿਸੇ ਕਾਲੇ ਪਰਛਾਵੇਂ ਤੋਂ ਘੱਟ ਨਹੀਂ ਸੀ। ਇੰਜੀਨੀਅਰ ਦੀ ਡਿਗਰੀ ਹੱਥ ਵਿੱਚ ਹੋਣ ਦੇ ਬਾਅਦ ਵੀ ਉਹ ਸ਼ਹਿਰ ਦੇ ਹਰ ਛੋਟੇ-ਵੱਡੇ ਦਫ਼ਤਰ ਦੇ ਚੱਕਰ ਕੱਟ ਚੁੱਕਾ ਸੀ। ਹਰ ਜਗ੍ਹਾ ਉਹਨੂੰ ਜਾਂ ਤਾਂ ਤਜਰਬੇ ਦੀ ਕਮੀ ਵਾਲਾ ਹਵਾਲਾ ਦੇ ਕੇ ਮੋੜ ਦਿੱਤਾ ਜਾਂਦਾ ਜਾਂ ਫਿਰ ਸਿਫ਼ਾਰਸ਼ ਦੀ ਮੰਗ ਕੀਤੀ ਜਾਂਦੀ। ਉਹਦਾ ਬਾਪ ਸਰਦਾਰ ਗੁਰਮੇਲ ਸਿੰਘ, ਜੋ ਕਦੇ ਇੱਕ ਫੈਕਟਰੀ ਵਿੱਚ ਸਭ ਤੋਂ ਮਿਹਨਤੀ ਮਜ਼ਦੂਰ ਮੰਨਿਆ ਜਾਂਦਾ ਸੀ, ਹੁਣ ਫੇਫੜਿਆਂ ਦੀ ਭਿਆਨਕ ਬਿਮਾਰੀ ਕਰਕੇ ਮੰਜੇ ਨਾਲ ਜੁੜ ਗਿਆ ਸੀ। ਫੈਕਟਰੀ ਦੇ ਧੂੰਏਂ ਨੇ ਉਹਨਾਂ ਦੇ ਸਾਹਾਂ ਵਿੱਚ ਜ਼ਹਿਰ ਘੋਲ ਦਿੱਤਾ ਸੀ। ਮਾਲਕਾਂ ਨੇ ਬਿਮਾਰ ਹੁੰਦੇ ਹੀ ਉਹਨਾਂ ਨੂੰ ਨੌਕਰੀ ਤੋਂ ਬਾਹਰ ਦਾ ਰਾਹ ਦਿਖਾ ਦਿੱਤਾ। ਘਰ ਦੀ ਆਰਥਿਕ ਹਾਲਤ ਇੰਨੀ ਖਰਾਬ ਹੋ ਗਈ ਕਿ ਕਈ ਵਾਰ ਰਾਤ ਨੂੰ ਰੋਟੀ ਦੀ ਥਾਂ ਸਿਰਫ਼ ਪਾਣੀ ਪੀ ਕੇ ਸੌਣਾ ਪੈਂਦਾ ਸੀ। ਹਰਮਨ ਦੀ ਮਾਂ, ਜਿਹਦੀਆਂ ਅੱਖਾਂ ਦੀ ਰੌਸ਼ਨੀ ਕਮਜ਼ੋਰ ਹੋ ਰਹੀ ਸੀ, ਦਿਨ-ਰਾਤ ਗੁਆਂਢੀਆਂ ਦੇ ਕੱਪੜੇ ਸਿਲਾਈ ਕਰਦੀ ਤਾਂ ਜੋ ਘਰ ਦਾ ਚੁੱਲ੍ਹਾ ਬਲਦਾ ਰਹੇ। ਹਰਮਨ ਨੇ ਮੰਜੇ ਤੋਂ ਉੱਠ ਕੇ ਸਭ ਤੋਂ ਪਹਿਲਾਂ ਆਪਣੇ ਬਾਪੂ ਦੇ ਪੈਰੀਂ ਹੱਥ ਲਾਏ। ਗੁਰਮੇਲ ਸਿੰਘ ਨੇ ਖੰਘਦੇ ਬੜੀ ਮੁਸ਼ਕਲ ਨਾਲ ਆਪਣਾ ਕੰਬਦਾ ਹੋਇਆ ਹੱਥ ਹਰਮਨ ਦੇ ਸਿਰ 'ਤੇ ਰੱਖਿਆ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਬੇਬਸੀ ਸੀ, ਜਿਵੇਂ ਉਹ ਕਹਿਣਾ ਚਾਹੁੰਦੇ ਹੋਣ, "ਕਾਸ਼ ਮੈਂ ਤੇਰੇ ਲਈ ਕੁਝ ਕਰ ਸਕਦਾ।" ਹਰਮਨ ਨੇ ਉਹਨਾਂ ਦੀਆਂ ਅੱਖਾਂ ਪੜ੍ਹ ਲਈਆਂ ਤੇ ਹੱਸ ਕੇ ਕਿਹਾ, "ਪਾਪਾ, ਅੱਜ ਫ਼ਿਕਰ ਨਾ ਕਰੀਂ। ਅੱਜ ਗੁਰੂ ਸਾਹਿਬ ਜ਼ਰੂਰ ਬਾਂਹ ਫੜਨਗੇ। ਵਿਜ਼ਨ ਕਾਰਪੋਰੇਸ਼ਨ ਬਹੁਤ ਵੱਡੀ ਕੰਪਨੀ ਐ, ਉੱਥੇ ਕੰਮ ਮਿਲ ਗਿਆ ਤਾਂ ਆਪਣੇ ਸਾਰੇ ਦੁੱਖ ਕੱਟੇ ਜਾਣਗੇ।" ਹਰਮਨ ਨਹਾ ਕੇ ਆਪਣੀ ਅਲਮਾਰੀ ਖੋਲ੍ਹੀ। ਉੱਥੇ ਉਸਦੀ ਸਭ ਤੋਂ ਕੀਮਤੀ ਚੀਜ਼ ਪਈ ਸੀ, ਇੱਕ ਸਫ਼ੇਦ ਸ਼ਰਟ, ਜਿਸ ਨੂੰ ਉਸਦੀ ਮਾਂ ਨੇ ਕੱਲ੍ਹ ਰਾਤ ਬਹੁਤ ਹੀ ਧਿਆਨ ਨਾਲ ਧੋਇਆ ਤੇ ਪ੍ਰੈੱਸ ਕੀਤਾ ਸੀ। ਹਾਲਾਂਕਿ ਉਹਦੇ ਕਾਲਰ ਤੇ ਕੂਹਣੀਆਂ ਕੋਲੋਂ ਕੱਪੜਾ ਬਹੁਤ ਬਰੀਕ ਹੋ ਚੁੱਕਾ ਸੀ, ਇੱਕ ਜਗ੍ਹਾ ਛੋਟਾ ਜਿਹਾ ਰਫ਼ੂ ਵੀ ਸੀ। ਪਰ ਹਰਮਨ ਲਈ ਇਹ ਉਸਦੀ ਕਿਸਮਤ ਵਾਲੀ ਸ਼ਰਟ ਸੀ। ਉਹਨੇ ਬੜੇ ਅਦਬ ਨਾਲ ਪੱਗ ਬੰਨ੍ਹਣੀ ਸ਼ੁਰੂ ਕੀਤੀ। ਇੱਕ-ਇੱਕ ਲੜ ਨੂੰ ਸੰਵਾਰਦੇ ਹੋਏ ਉਹ ਆਪਣੇ ਆਤਮ-ਵਿਸ਼ਵਾਸ ਨੂੰ ਇਕੱਠਾ ਕਰ ਰਿਹਾ ਸੀ। ਸ਼ੀਸ਼ੇ ਵਿੱਚ ਦੇਖਦਿਆਂ ਉਸਨੇ ਆਪਣੇ ਆਪ ਨੂੰ ਕਿਹਾ, "ਹਰਮਨ, ਤੇਰੇ ਕੋਲ ਹਾਰਨ ਦਾ ਕੋਈ ਮੌਕਾ ਨਹੀਂ। ਤੈਨੂੰ ਇਹ ਨੌਕਰੀ ਹਰ ਹਾਲ ਵਿੱਚ ਚਾਹੀਦੀ ਐ।" ਰਸੋਈ ਵਿੱਚੋਂ ਮਾਂ ਨੇ ਆਵਾਜ਼ ਦਿੱਤੀ, "ਪੁੱਤ, ਖਾਲੀ ਪੇਟ ਨਾ ਜਾਈਂ ਅੱਜ, ਰੋਟੀ ਖਾ ਲੈ।" ਹਰਮਨ ਜਾਣਦਾ ਸੀ, ਘਰ ਵਿੱਚ ਆਟਾ ਮੁੱਕਣ ਵਾਲਾ ਹੈ। ਮਾਂ ਨੇ ਆਪਣੇ ਹਿੱਸੇ ਦੀ ਰੋਟੀ ਉਹਦੇ ਲਈ ਬਚਾ ਕੇ ਰੱਖੀ ਹੈ। ਉਹਨੇ ਝੂਠ ਬੋਲ ਦਿੱਤਾ, "ਨਹੀਂ ਮਾਂ, ਮੈਨੂੰ ਭੁੱਖ ਨਹੀਂ, ਮੈਂ ਰਸਤੇ ਵਿੱਚ ਚਾਹ ਪੀ ਲਵਾਂਗਾ।" ਉਸਨੇ ਆਪਣੀ ਪੁਰਾਣੀ ਫਾਈਲ ਚੱਕੀ, ਜਿਹਦੇ ਵਿੱਚ ਉਹਦੀਆਂ ਡਿਗਰੀਆਂ ਤੇ ਸਰਟੀਫਿਕੇਟ ਸਜੇ ਹੋਏ ਸੀ। ਇੱਕ ਕਾਗਜ਼ ਸਿਰਫ਼ ਡਿਗਰੀਆਂ ਨਹੀਂ ਸਨ, ਸਗੋਂ ਉਹਦੀ ਰਾਤ ਦੀ ਨੀਂਦ ਤੇ ਮਾਂ-ਪਿਓ ਦੀ ਖੂਨ-ਪਸੀਨੇ ਦੀ ਕਮਾਈ ਦਾ ਹੀ ਹਿਸਾਬ ਸੀ। ਜਦੋਂ ਉਹ ਆਪਣੇ ਪੁਰਾਣੇ ਸਾਈਕਲ ਕੋਲ ਪਹੁੰਚਿਆ ਤਾਂ ਦੇਖਿਆ ਪਿਛਲੇ ਟਾਇਰ ਵਿੱਚ ਹਵਾ ਘੱਟ ਸੀ। ਉਹਦੇ ਕੋਲ ਇੰਨੇ ਪੈਸੇ ਵੀ ਨਹੀਂ ਸਨ ਕਿ ਉਹ ਰਿਕਸ਼ਾ ਜਾਂ ਬੱਸ ਕਰ ਸਕੇ। ਉਸਨੇ ਪੰਪ ਨਾਲ ਹਵਾ ਭਰੀ ਤੇ ਵਾਹਿਗੁਰੂ ਦਾ ਨਾਂ ਲੈ ਕੇ ਸਾਈਕਲ ਚਲਾਉਣਾ ਸ਼ੁਰੂ ਕੀਤਾ। ਦਫ਼ਤਰ ਉਹਦੇ ਘਰ ਤੋਂ ਲਗਭਗ ਪੰਦਰਾਂ ਕਿਲੋਮੀਟਰ ਦੂਰ ਸ਼ਹਿਰ ਦੇ ਦੂਜੇ ਕੋਨੇ 'ਤੇ ਸੀ। ਰਸਤੇ ਵਿੱਚ ਜਾਂਦਿਆਂ ਉਹਦੇ ਮਨ ਵਿੱਚ ਕਈ ਖ਼ਿਆਲ ਆ ਜਾ ਰਹੇ ਸੀ। ਉਹ ਸੋਚ ਰਿਹਾ ਸੀ, ਜੇ ਨੌਕਰੀ ਮਿਲ ਗਈ ਤਾਂ ਸਭ ਤੋਂ ਪਹਿਲਾਂ ਭੈਣ ਲਈ ਨਵਾਂ ਸਕੂਲ ਬੈਗ ਲਵਾਂਗਾ ਤੇ ਪਾਪਾ ਨੂੰ ਸ਼ਹਿਰ ਦੇ ਸਭ ਤੋਂ ਵੱਡੇ ਡਾਕਟਰ ਕੋਲ ਲੈ ਕੇ ਜਾਵਾਂਗਾ। ਸ਼ਹਿਰ ਦੀ ਭੀੜ-ਭੜੱਕੇ ਵਾਲੀ ਟ੍ਰੈਫਿਕ ਵਿੱਚ ਸਾਈਕਲ ਚਲਾਉਣਾ ਸੌਖਾ ਨਹੀਂ ਸੀ। ਵੱਡੀਆਂ-ਵੱਡੀਆਂ ਕਾਰਾਂ ਉਹਦੇ ਕੋਲੋਂ ਤੇਜ਼ੀ ਨਾਲ ਲੰਘ ਰਹੀਆਂ ਸਨ, ਜਿਨ੍ਹਾਂ ਦਾ ਧੂੰਆਂ ਉਹਦੀ ਸਫ਼ੇਦ ਸ਼ਰਟ ਨੂੰ ਗੰਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਹਰਮਨ ਨੇ ਆਪਣਾ ਰੁਮਾਲ ਮੂੰਹ 'ਤੇ ਬੰਨ੍ਹ ਲਿਆ ਤਾਂ ਜੋ ਉਸਦੀ ਪੱਗ ਸਾਫ਼ ਰਹੇ। ਉਸਨੇ ਘੜੀ ਦੇਖੀ, ਨੌਂ ਵੱਜ ਚੁੱਕੇ ਸਨ। ਇੰਟਰਵਿਊ ਦਸ ਵਜੇ ਸ਼ੁਰੂ ਹੋਣੀ ਸੀ। ਉਸਨੇ ਆਪਣੀ ਰਫ਼ਤਾਰ ਵਧਾ ਦਿੱਤੀ। ਉਹ ਨਹੀਂ ਸੀ ਚਾਹੁੰਦਾ ਇੰਨੇ ਵੱਡੇ ਮੌਕੇ 'ਤੇ ਉਹ ਇੱਕ ਮਿੰਟ ਵੀ ਲੇਟ ਹੋਵੇ। ਪਰ ਉਹਨੂੰ ਕੀ ਪਤਾ ਸੀ, ਰਸਤੇ ਵਿੱਚ ਕੁਝ ਏਦਾਂ ਦਾ ਹੋਣ ਵਾਲਾ ਹੈ ਜੋ ਨਾ ਸਿਰਫ਼ ਉਹਦੀ ਇੰਟਰਵਿਊ ਦਾ ਸਮਾਂ ਬਦਲ ਦੇਵੇਗਾ, ਸਗੋਂ ਉਹਦੀ ਪੂਰੀ ਜ਼ਿੰਦਗੀ ਦੀ ਦਿਸ਼ਾ ਹੀ ਬਦਲ ਦੇਵੇਗਾ।
ਹਾਈਵੇ 'ਤੇ ਚੜ੍ਹਦੇ ਉਹਨੇ ਦੂਰੋਂ ਇੱਕ ਚਮਕਦੀ ਲਗਜ਼ਰੀ ਕਾਰ ਵੇਖੀ, ਜੋ ਸੜਕ ਦੇ ਕਿਨਾਰੇ ਖ਼ਤਰਨਾਕ ਤਰੀਕੇ ਨਾਲ ਖੜ੍ਹੀ ਸੀ। ਹਰਮਨ ਦੇ ਮਨ ਵਿੱਚ ਇੱਕ ਪਲ ਲਈ ਖ਼ਿਆਲ ਆਇਆ, ਉੱਥੋਂ ਤੇਜ਼ੀ ਨਾਲ ਨਿਕਲ ਜਾਵੇ, ਕਿਉਂਕਿ ਅਮੀਰ ਲੋਕਾਂ ਦੇ ਮਾਮਲੇ ਵਿੱਚ ਪੈਣਾ ਕਦੇ-ਕਦੇ ਮਹਿੰਗਾ ਪੈ ਜਾਂਦਾ ਹੈ। ਪਰ ਫਿਰ ਉਹਨੇ ਵੇਖਿਆ, ਕਾਰ ਦੇ ਕੋਲ ਖੜ੍ਹੀ ਇੱਕ ਕੁੜੀ ਬਹੁਤ ਜ਼ਿਆਦਾ ਘਬਰਾਈ ਹੋਈ ਮਦਦ ਲਈ ਇੱਧਰ-ਉੱਧਰ ਵੇਖ ਰਹੀ ਸੀ। ਹਰਮਨ ਦਾ ਨੇਕ ਦਿਲ ਉਹਨੂੰ ਅੱਗੇ ਵਧਣ ਤੋਂ ਰੋਕ ਰਿਹਾ ਸੀ। ਉਹਨੇ ਸੋਚਿਆ, ਕਿਸੇ ਦੀ ਮਦਦ ਕਰਨਾ ਗੁਰੂ ਦਾ ਹੁਕਮ ਹੈ, ਭਾਵੇਂ ਮੇਰਾ ਨੁਕਸਾਨ ਹੀ ਕਿਉਂ ਨਾ ਹੋ ਜਾਵੇ। ਇਹ ਸੋਚ ਕੇ ਉਹਨੇ ਆਪਣੇ ਸਾਈਕਲ ਦੀਆਂ ਬ੍ਰੇਕਾਂ ਮਾਰੀਆਂ। ਹਰਮਨ ਨੇ ਜਿਵੇਂ ਆਪਣੇ ਸਾਈਕਲ ਨੂੰ ਉਸ ਮਹਿੰਗੀ ਕਾਲੀ ਕਾਰ ਦੇ ਪਿੱਛੇ ਰੋਕਿਆ, ਉਹਦੇ ਮਨ ਵਿੱਚ ਇੱਕ ਵਾਰ ਫਿਰ ਘੜੀ ਦੀਆਂ ਸੂਈਆਂ ਨੇ ਦਸਤਕ ਦਿੱਤੀ। ਉਸ ਕੋਲ ਸਿਰਫ਼ ਕੁਝ ਹੀ ਮਿੰਟ ਬਚੇ ਸੀ। ਮੰਜ਼ਿਲ ਹਜੇ ਵੀ ਕੁਝ ਮੀਲ ਦੂਰ ਸੀ। ਪਰ ਸਾਹਮਣੇ ਖੜ੍ਹੀ ਕੁੜੀ ਦੀ ਪਰੇਸ਼ਾਨੀ ਉਸਨੂੰ ਅਣਦੇਖੀ ਨਹੀਂ ਹੋ ਰਹੀ ਸੀ। ਉਹ ਕੁੜੀ, ਜਿਸ ਨੇ ਬਹੁਤ ਹੀ ਮਹਿੰਗਾ ਤੇ ਸਲੀਕੇ ਵਾਲਾ ਬਿਜ਼ਨਸ ਸੂਟ ਪਾਇਆ ਹੋਇਆ ਸੀ, ਵਾਰ-ਵਾਰ ਆਪਣੇ ਫ਼ੋਨ ਨੂੰ ਹਵਾ ਵਿੱਚ ਉੱਚਾ ਕਰ ਰਹੀ ਸੀ, ਸ਼ਾਇਦ ਸਿਗਨਲ ਲੱਭਣ ਦੀ ਕੋਸ਼ਿਸ਼ ਵਿੱਚ। ਉਹਦੇ ਚਿਹਰੇ 'ਤੇ ਪਸੀਨਾ ਸੀ, ਅੱਖਾਂ ਵਿੱਚ ਇੱਕ ਅਜੀਬ ਜਿਹੀ ਘਬਰਾਹਟ। ਹਰਮਨ ਨੇ ਸਾਈਕਲ ਦਾ ਸਟੈਂਡ ਲਾਹਿਆ, ਹੌਲੀ ਜਿਹੀ ਅੱਗੇ ਵਧ ਕੇ ਪੁੱਛਿਆ, "ਭੈਣ ਜੀ, ਸਭ ਠੀਕ ਤਾਂ ਹੈ? ਕੀ ਮੈਂ ਤੁਹਾਡੀ ਕੋਈ ਮਦਦ ਕਰ ਸਕਦਾਂ?" ਕੁੜੀ ਨੇ ਮੁੜ ਕੇ ਵੇਖਿਆ। ਪਹਿਲਾਂ ਤਾਂ ਉਸਨੂੰ ਲੱਗਿਆ ਸ਼ਾਇਦ ਕੋਈ ਰਾਹਗੀਰ ਮਜ਼ਾਕ ਕਰ ਰਿਹਾ ਹੈ, ਪਰ ਹਰਮਨ ਦੀਆਂ ਇਮਾਨਦਾਰ ਅੱਖਾਂ, ਉਹਦੇ ਸਿਰ 'ਤੇ ਸਜੀ ਸੁਚੱਜੀ ਪੱਗ ਨੇ ਉਸਨੂੰ ਭਰੋਸਾ ਦਿੱਤਾ। ਉਹਨੇ ਬੜੀ ਤੇਜ਼ੀ ਨਾਲ ਕਿਹਾ, "ਮੈਨੂੰ ਨਹੀਂ ਪਤਾ ਇਸ ਕਾਰ ਨੂੰ ਕੀ ਹੋਇਆ, ਇਹ ਅਚਾਨਕ ਚਲਦੀ-ਚਲਦੀ ਬੰਦ ਹੋ ਗਈ। ਮੇਰੀ ਇੱਕ ਬਹੁਤ ਜ਼ਰੂਰੀ ਮੀਟਿੰਗ ਹੈ, ਜੇ ਮੈਂ ਉੱਥੇ ਸਮੇਂ ਸਿਰ ਨਾ ਪਹੁੰਚੀ ਤਾਂ ਮੇਰਾ ਸਾਲਾਂ ਦਾ ਪ੍ਰੋਜੈਕਟ ਬਰਬਾਦ ਹੋ ਜਾਵੇਗਾ। ਮੈਂ ਮਕੈਨਿਕ ਨੂੰ ਫ਼ੋਨ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ, ਪਰ ਇੱਥੇ ਨੈੱਟਵਰਕ ਨਹੀਂ ਆ ਰਿਹਾ।" ਹਰਮਨ ਨੇ ਇੱਕ ਪਲ ਲਈ ਆਪਣੀ ਫਾਈਲ ਵੱਲ ਵੇਖਿਆ, ਜੋ ਸਾਈਕਲ ਦੇ ਕੈਰੀਅਰ 'ਤੇ ਬੰਨ੍ਹੀ ਹੋਈ ਸੀ। ਉਹਨੂੰ ਪਤਾ ਸੀ, ਜੇ ਉਹ ਇੱਥੇ ਰੁਕਿਆ ਤਾਂ ਉਹਦੀ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਮੌਕਾ ਹੱਥੋਂ ਨਿਕਲ ਸਕਦਾ ਹੈ। ਪਰ ਉਸਨੂੰ ਆਪਣੇ ਪਾਪਾ ਦੀਆਂ ਗੱਲਾਂ ਯਾਦ ਆਈਆਂ। "ਪੁੱਤ, ਜੇ ਕਿਸੇ ਲੋੜਵੰਦ ਦੀ ਮਦਦ ਕਰਨ ਦਾ ਮੌਕਾ ਮਿਲੇ ਤਾਂ ਆਪਣਾ ਨੁਕਸਾਨ ਦੇਖ ਕੇ ਪਿੱਛੇ ਨਾ ਹਟੀਂ।" ਹਰਮਨ ਨੇ ਲੰਬਾ ਸਾਹ ਲਿਆ ਤੇ ਕਿਹਾ, "ਤੁਸੀਂ ਪਰੇਸ਼ਾਨ ਨਾ ਹੋਵੋ, ਮੈਂ ਵੇਖਦਾ ਹਾਂ। ਮੈਂ ਇੰਜੀਨੀਅਰਿੰਗ ਕੀਤੀ ਹੈ, ਥੋੜ੍ਹਾ-ਬਹੁਤ ਗੱਡੀਆਂ ਦਾ ਕੰਮ ਵੀ ਜਾਣਦਾਂ।" ਉਹਨੇ ਕਾਰ ਦਾ ਬਾਟ ਖੋਲ੍ਹਿਆ। ਇੰਜਣ ਵਿੱਚੋਂ ਹਲਕਾ ਧੂੰਆਂ ਨਿਕਲ ਰਿਹਾ ਸੀ। ਹਰਮਨ ਨੇ ਆਪਣਾ ਕੋਟ ਲਾਹ ਕੇ ਸਾਈਕਲ 'ਤੇ ਟੰਗ ਦਿੱਤਾ। ਪਰ ਉਸ ਦੀ ਸਫ਼ੇਦ ਸ਼ਰਟ ਹਜੇ ਵੀ ਖ਼ਤਰੇ ਵਿੱਚ ਸੀ। ਜਿਵੇਂ ਉਸਨੇ ਇੰਜਣ ਦੇ ਅੰਦਰ ਹੱਥ ਪਾਇਆ, ਗਰਮ ਤੇਲ ਦਾ ਇੱਕ ਛਿੱਟਾ ਉਹਦੀ ਸਫ਼ੇਦ ਸ਼ਰਟ ਦੀ ਬਾਂਹ 'ਤੇ ਜਾ ਪਿਆ।
ਹਰਮਨ ਦਾ ਦਿਲ ਧੱਕ ਕੇ ਰਹਿ ਗਿਆ। ਇਹ ਉਹੀ ਸਫ਼ੇਦ ਸ਼ਰਟ ਸੀ ਜਿਸ ਨੂੰ ਉਸਦੀ ਮਾਂ ਨੇ ਰਾਤ ਭਰ ਜਾਗ ਕੇ ਤਿਆਰ ਕੀਤਾ ਸੀ। ਪਰ ਹੁਣ ਪਿੱਛੇ ਹਟਣ ਦਾ ਟਾਈਮ ਨਹੀਂ ਸੀ। ਉਹਨੇ ਵੇਖਿਆ, ਬੈਟਰੀ ਦੀ ਤਾਰ ਢਿੱਲੀ ਸੀ, ਫਿਊਲ ਪੰਪ ਵਿੱਚ ਕੁਝ ਕਚਰਾ ਫਸਿਆ ਹੋਇਆ ਸੀ। ਉਸਦੇ ਹੱਥ ਹੁਣ ਪੂਰੀ ਤਰ੍ਹਾਂ ਕਾਲੀ ਗਰੀਸ ਤੇ ਤੇਲ ਨਾਲ ਭਰ ਚੁੱਕੇ ਸੀ। ਉਹ ਬੜੀ ਬਰੀਕੀ ਨਾਲ ਤਾਰਾਂ ਨੂੰ ਜੋੜਨ ਲੱਗਾ। ਕੁੜੀ ਵਾਰ-ਵਾਰ ਆਪਣੀ ਘੜੀ ਵੇਖ ਰਹੀ ਸੀ ਤੇ ਹਰਮਨ ਨੂੰ ਅਹਿਸਾਸ ਸੀ ਕਿ ਟਾਈਮ ਤੇਜ਼ੀ ਨਾਲ ਹੱਥਾਂ ਵਿੱਚੋਂ ਨਿਕਲ ਰਿਹਾ ਹੈ। ਲਗਭਗ ਵੀਹ ਮਿੰਟ ਦੀ ਸਖ਼ਤ ਮਿਹਨਤ ਤੋਂ ਬਾਅਦ ਹਰਮਨ ਨੇ ਕਿਹਾ, "ਭੈਣ ਜੀ, ਹੁਣ ਸਟਾਰਟ ਕਰਕੇ ਵੇਖੋ।" ਕੁੜੀ ਨੇ ਜਿਵੇਂ ਚਾਬੀ ਘੁਮਾਈ, ਇੰਜਣ ਇੱਕ ਵਾਰ ਵਿੱਚ ਹੀ ਗਰਜ ਉੱਠਿਆ। ਉਸਦੇ ਚਿਹਰੇ 'ਤੇ ਰੌਣਕ ਆ ਗਈ। ਉਸਨੇ ਬੜੀ ਖੁਸ਼ੀ ਨਾਲ ਕਿਹਾ, "ਓ ਮਾਈ ਗੌਡ, ਤੁਸੀਂ ਤਾਂ ਕਮਾਲ ਕਰ ਦਿੱਤਾ! ਮੈਂ ਤੁਹਾਡਾ ਸ਼ੁਕਰਾਨਾ ਕਿਵੇਂ ਕਰਾਂ?" ਉਸਨੇ ਤੁਰੰਤ ਆਪਣਾ ਹੈਂਡਬੈਗ ਖੋਲ੍ਹਿਆ, ਪੰਜ ਸੌ ਦੇ ਕਈ ਨੋਟ ਕੱਢ ਕੇ ਹਰਮਨ ਵੱਲ ਵਧਾਏ, "ਇਹ ਰੱਖੋ ਤੁਹਾਡੀ ਮਿਹਨਤ ਦਾ ਇਨਾਮ।" ਹਰਮਨ ਨੇ ਆਪਣੇ ਹੱਥ ਪਿੱਛੇ ਕਰ ਲਏ ਤੇ ਨਿਮਰਤਾ ਨਾਲ ਸਿਰ ਝੁਕਾ ਕੇ ਕਿਹਾ, "ਨਹੀਂ ਭੈਣ ਜੀ, ਇਹ ਪੈਸੇ ਆਪਣੇ ਕੋਲ ਰੱਖੋ। ਮੈਂ ਕਿਸੇ ਲਾਲਚ ਵਿੱਚ ਨਹੀਂ ਕੀਤਾ। ਮੇਰੇ ਪਾਪਾ ਕਹਿੰਦੇ ਆ, ਇਨਸਾਨੀਅਤ ਦੀ ਕੋਈ ਕੀਮਤ ਨਹੀਂ ਹੁੰਦੀ। ਬੱਸ ਤੁਸੀਂ ਆਪਣੀ ਮੀਟਿੰਗ ਵਿੱਚ ਸਮੇਂ ਸਿਰ ਪਹੁੰਚ ਜਾਓ, ਮੇਰੇ ਲਈ ਇੰਨਾ ਹੀ ਬਹੁਤ ਹੈ।" ਕੁੜੀ ਹਰਮਨ ਦੇ ਇਹਨਾਂ ਸ਼ਬਦਾਂ 'ਤੇ ਹੈਰਾਨ ਰਹਿ ਗਈ। ਅੱਜ ਦੇ ਜ਼ਮਾਨੇ ਵਿੱਚ ਜਿੱਥੇ ਲੋਕ ਬਿਨਾਂ ਪੈਸੇ ਦੇ ਪਾਣੀ ਦਾ ਗਲਾਸ ਵੀ ਨਹੀਂ ਪੁੱਛਦੇ, ਉੱਥੇ ਮੁੰਡਾ ਇੰਨੀ ਵੱਡੀ ਮਦਦ ਕਰਨ ਤੋਂ ਬਾਅਦ ਕੁਝ ਨਹੀਂ ਮੰਗ ਰਿਹਾ ਸੀ। ਉਸਨੇ ਹਰਮਨ ਦੇ ਕੱਪੜਿਆਂ ਵੱਲ ਵੇਖਿਆ, ਜੋ ਹੁਣ ਪੂਰੀ ਤਰ੍ਹਾਂ ਖ਼ਰਾਬ ਹੋ ਚੁੱਕੇ ਸੀ। "ਤੁਹਾਡੀ ਸ਼ਰਟ ਖ਼ਰਾਬ ਹੋ ਗਈ, ਘੱਟੋ-ਘੱਟ ਇਸਦੇ ਤਾਂ ਪੈਸੇ ਲੈ ਲਓ।" ਹਰਮਨ ਨੇ ਮੁਸਕਰਾ ਕੇ ਕਿਹਾ, "ਦਾਗ਼ ਤਾਂ ਧੋਤੇ ਜਾ ਸਕਦੇ ਨੇ, ਭੈਣ ਜੀ। ਪਰ ਜੇ ਅੱਜ ਮੈਂ ਮਦਦ ਨਾ ਕਰਦਾ ਤਾਂ ਮੇਰੇ ਮਨ ਦਾ ਪਛਤਾਵਾ ਕਦੇ ਨਾ ਧੋਤਾ ਜਾਂਦਾ। ਹੁਣ ਮੈਨੂੰ ਇਜਾਜ਼ਤ ਦਿਓ, ਮੈਂ ਵੀ ਬਹੁਤ ਲੇਟ ਹੋ ਰਿਹਾਂ।" ਹਰਮਨ ਨੇ ਤੇਜ਼ੀ ਨਾਲ ਆਪਣਾ ਕੋਟ ਚੁੱਕਿਆ, ਪਰ ਉਸਦੇ ਹੱਥ ਇੰਨੇ ਗੰਦੇ ਸੀ, ਉਸਨੇ ਕੋਟ ਪਾਉਣ ਦੀ ਹਿੰਮਤ ਨਹੀਂ ਕੀਤੀ। ਉਸਨੇ ਆਪਣੀ ਫਾਈਲ ਚੱਕੀ, ਸਾਈਕਲ 'ਤੇ ਸਵਾਰ ਹੋ ਗਿਆ। ਉਸਨੇ ਪੈਡਲ ਇੰਨੀ ਤੇਜ਼ੀ ਨਾਲ ਮਾਰੇ ਜਿਵੇਂ ਸਾਈਕਲ ਹਵਾ ਨਾਲ ਗੱਲਾਂ ਕਰ ਰਿਹਾ ਹੋਵੇ। ਉਹਦੇ ਮੱਥੇ 'ਤੇ ਪਸੀਨਾ ਚੋ ਰਿਹਾ ਸੀ, ਜੋ ਉਹਦੇ ਗੰਦੇ ਹੱਥਾਂ ਦੀ ਕਾਲਖ ਨਾਲ ਮਿਲ ਕੇ ਉਹਦੇ ਚਿਹਰੇ 'ਤੇ ਲਕੀਰਾਂ ਬਣਾ ਰਿਹਾ ਸੀ। ਜਦੋਂ ਵਿਜ਼ਨ ਕਾਰਪੋਰੇਸ਼ਨ ਦੀ ਉੱਚੀ ਇਮਾਰਤ ਦੇ ਸਾਹਮਣੇ ਪਹੁੰਚਿਆ ਤਾਂ ਘੜੀ 'ਤੇ ਦਸ ਚਾਲੀ ਹੋ ਚੁੱਕੇ ਸੀ। ਇੰਟਰਵਿਊ ਸ਼ੁਰੂ ਹੋਇਆਂ ਚਾਲੀ ਮਿੰਟ ਲੰਘ ਚੁੱਕੇ ਸੀ। ਉਹ ਭੱਜਦਾ ਹੋਇਆ ਰਿਸੈਪਸ਼ਨ 'ਤੇ ਪਹੁੰਚਿਆ। ਰਿਸੈਪਸ਼ਨ 'ਤੇ ਬੈਠੀ ਕੁੜੀ ਨੇ ਹਰਮਨ ਦੀ ਹਾਲਤ ਦੇਖ ਕੇ ਆਪਣਾ ਮੂੰਹ ਮਰੋੜ ਲਿਆ। ਉਹਨੇ ਬੜੀ ਬੇਰੁਖ਼ੀ ਆਵਾਜ਼ ਵਿੱਚ ਕਿਹਾ, "ਜੀ, ਤੁਸੀਂ ਕਿਸਨੂੰ ਮਿਲਣਾ?" "ਸਫ਼ਾਈ ਵਾਲੇ ਪਿੱਛੇ ਦੇ ਰਸਤੇ ਤੋਂ ਆਉਂਦੇ ਹਨ।"
ਹਰਮਨ ਨੇ ਸ਼ਰਮਿੰਦਗੀ ਮਹਿਸੂਸ ਕੀਤੀ, ਪਰ ਉਹਨੇ ਹਿੰਮਤ ਇਕੱਠੀ ਕਰਕੇ ਕਿਹਾ, "ਮੈਂ ਸਫ਼ਾਈ ਵਾਲਾ ਨਹੀਂ ਆਂ। ਮੇਰੀ ਇੱਥੇ ਜੂਨੀਅਰ ਇੰਜੀਨੀਅਰ ਦੀ ਪੋਸਟ ਲਈ ਇੰਟਰਵਿਊ ਸੀ। ਮੇਰਾ ਨਾਮ ਹਰਮਨ ਸਿੰਘ ਹੈ।" ਉਹ ਕੁੜੀ ਉੱਚੀ-ਉੱਚੀ ਹੱਸਣ ਲੱਗੀ। ਉਸਨੇ ਆਸੇ-ਪਾਸੇ ਦੇ ਲੋਕਾਂ ਨੂੰ ਇਸ਼ਾਰਾ ਕਰਕੇ ਕਿਹਾ, "ਦੇਖੋ, ਇਹ ਇੰਜੀਨੀਅਰ ਬਣਨਾ, ਨਾ ਕੱਪੜਿਆਂ ਦਾ ਪਤਾ, ਨਾ ਸਮੇਂ ਦਾ। ਅੱਧੇ ਤੋਂ ਜ਼ਿਆਦਾ ਉਮੀਦਵਾਰ ਵਾਪਸ ਜਾ ਚੁੱਕੇ ਨੇ। ਤੁਸੀਂ ਹੁਣ ਆ ਰਹੇ ਹੋ, ਉਹ ਵੀ ਇਸ ਹਾਲਤ ਵਿੱਚ। ਮੈਡਮ ਸੀਰਤ ਅਜਿਹੇ ਗੈਰ-ਜ਼ਿੰਮੇਵਾਰ ਲੋਕਾਂ ਨੂੰ ਪਸੰਦ ਨਹੀਂ ਕਰਦੇ। ਤੁਸੀਂ ਵਾਪਸ ਜਾ ਸਕਦੇ ਹੋ।" ਹਰਮਨ ਦੀਆਂ ਅੱਖਾਂ ਭਰ ਆਈਆਂ। ਉਹਨੂੰ ਆਪਣੀ ਮਾਂ ਦਾ ਚਿਹਰਾ, ਪਿਓ ਦੀ ਬਿਮਾਰੀ ਯਾਦ ਆਈ। ਉਹਨੇ ਬੇਨਤੀ ਭਰੇ ਲਹਿਜੇ ਵਿੱਚ ਕਿਹਾ, "ਪਲੀਜ਼, ਮੈਨੂੰ ਸਿਰਫ਼ ਇੱਕ ਮੌਕਾ ਦਿਓ। ਮੈਂ ਲੇਟ ਕਿਉਂ ਹੋਇਆ, ਮੈਂ ਸਭ ਦੱਸ ਦਿਆਂਗਾ। ਮੈਂ ਬਹੁਤ ਮਿਹਨਤ ਕੀਤੀ ਹੈ ਇਸ ਦਿਨ ਲਈ।" ਰਿਸੈਪਸ਼ਨ 'ਤੇ ਬੈਠੀ ਕੁੜੀ ਨੇ ਬੜੇ ਗੁੱਸੇ ਨਾਲ ਫ਼ੋਨ ਚੁੱਕਿਆ ਤੇ ਅੰਦਰ ਇੰਟਰਵਿਊ ਰੂਮ ਵਿੱਚ ਗੱਲ ਕੀਤੀ, "ਮੈਡਮ, ਇੱਕ ਬਹੁਤ ਹੀ ਅਜੀਬ ਜਿਹਾ ਮੁੰਡਾ ਐ, ਕਹਿੰਦਾ ਇੰਟਰਵਿਊ ਦੇਣੀ ਐ। ਬਹੁਤ ਗੰਦਾ ਐ, ਲੇਟ ਵੀ ਐ। ਕੀ ਇਹਨੂੰ ਅੰਦਰ ਭੇਜਾਂ ਜਾਂ ਸਿਕਿਉਰਿਟੀ ਨੂੰ ਬੁਲਾਵਾਂ?" ਦੂਜੇ ਪਾਸਿਓਂ ਕੀ ਜਵਾਬ ਆਇਆ, ਇਹ ਤਾਂ ਹਰਮਨ ਨੂੰ ਨਹੀਂ ਪਤਾ ਸੀ। ਪਰ ਰਿਸੈਪਸ਼ਨ 'ਤੇ ਬੈਠੀ ਕੁੜੀ ਦੇ ਚਿਹਰੇ ਦੇ ਹਾਵ-ਭਾਵ ਬਦਲ ਗਏ। ਉਹਨੇ ਫ਼ੋਨ ਰੱਖਿਆ, ਬੜੀ ਹੈਰਾਨੀ ਨਾਲ ਹਰਮਨ ਵੱਲ ਵੇਖਿਆ। ਮੈਡਮ ਨੇ ਕਿਹਾ ਤੁਹਾਨੂੰ ਅੰਦਰ ਭੇਜ ਦਿੱਤਾ ਜਾਵੇ, ਪਰ ਯਾਦ ਰੱਖਣਾ, ਤੁਹਾਡੀ ਇਹ ਹਾਲਤ ਦੇਖ ਕੇ ਉਹ ਤੁਹਾਨੂੰ ਨੌਕਰੀ ਤਾਂ ਕੀ, ਸ਼ਾਇਦ ਦਫ਼ਤਰ ਵਿੱਚ ਬੈਠਣ ਦੀ ਇਜਾਜ਼ਤ ਵੀ ਨਾ ਦੇਣ। ਹਰਮਨ ਨੇ ਵਾਹਿਗੁਰੂ ਦਾ ਨਾਮ ਲਿਆ ਤੇ ਕੰਬਦੇ ਪੈਰਾਂ ਨਾਲ ਇੰਟਰਵਿਊ ਦੇ ਰੂਮ ਦੇ ਵੱਡੇ ਸ਼ੀਸ਼ੇ ਵਾਲੇ ਦਰਵਾਜ਼ੇ ਵੱਲ ਵਧਿਆ। ਉਸ ਦੇ ਮਨ ਵਿੱਚ ਇੱਕ ਡਰ ਸੀ, ਪਰ ਇੱਕ ਸਕੂਨ ਵੀ ਸੀ। ਉਸਨੇ ਕਿਸੇ ਦੀ ਜਾਨ ਬਚਾਈ ਸੀ। ਹਰਮਨ ਜਿਵੇਂ ਇੰਟਰਵਿਊ ਰੂਮ ਦੇ ਭਾਰੀ ਦਰਵਾਜ਼ੇ ਦੇ ਸਾਹਮਣੇ ਪਹੁੰਚਿਆ, ਉਹਦੇ ਦਿਲ ਦੀ ਧੜਕਣ ਉਸਨੂੰ ਸਾਫ਼ ਸੁਣਾਈ ਦੇ ਰਹੀ ਸੀ। ਉਸਨੇ ਇੱਕ ਵਾਰ ਫਿਰ ਆਪਣੇ ਕੱਪੜਿਆਂ ਵੱਲ ਵੇਖਿਆ। ਸ਼ਰਟ 'ਤੇ ਤੇਲ ਦੇ ਕਾਲੇ ਦਾਗ ਹੁਣ ਸੁੱਕ ਕੇ ਹੋਰ ਵੀ ਗੂੜ੍ਹੇ ਹੋ ਗਏ ਸੀ। ਉਸਦੇ ਨਹੁੰਆਂ ਵਿੱਚ ਹਜੇ ਵੀ ਗਰੀਸ ਫਸੀ ਹੋਈ ਸੀ। ਉਹਨੂੰ ਮਹਿਸੂਸ ਹੋ ਰਿਹਾ ਸੀ, ਉਹ ਇਸ ਸ਼ਾਨਦਾਰ ਦਫ਼ਤਰ ਵਿੱਚ ਬਿਲਕੁਲ ਗ਼ਲਤ ਥਾਂ 'ਤੇ ਆ ਗਿਆ। ਜਿੱਥੇ ਚਾਰੇ ਪਾਸੇ ਮਹਿੰਗੇ ਸੈਂਟ ਦੀ ਖੁਸ਼ਬੂ ਸੀ, ਉੱਥੇ ਉਸਦੇ ਕੱਪੜਿਆਂ ਵਿੱਚੋਂ ਇੰਜਣ ਦੇ ਤੇਲ ਦੀ ਬਦਬੂ ਆ ਰਹੀ ਸੀ। ਪਰ ਉਸਨੇ ਹਿੰਮਤ ਨਹੀਂ ਹਾਰੀ, ਹੌਲੀ ਜਿਹੀ ਦਰਵਾਜ਼ਾ ਖੜਕਾਇਆ। ਅੰਦਰੋਂ ਇੱਕ ਆਵਾਜ਼ ਆਈ, "ਅੰਦਰ ਆ ਜਾਓ।" ਹਰਮਨ ਨੇ ਅੰਦਰ ਪੈਰ ਰੱਖਿਆ। ਕਮਰਾ ਬਹੁਤ ਵੱਡਾ ਸੀ। ਸਾਹਮਣੇ ਇੱਕ ਬਹੁਤ ਵੱਡਾ ਮੇਜ਼ ਸੀ, ਜਿਸ ਦੇ ਪਿੱਛੇ ਇੱਕ ਆਲੀਸ਼ਾਨ ਕੁਰਸੀ ਘੁੰਮੀ ਹੋਈ ਸੀ। ਕੁਰਸੀ ਦੀ ਪਿੱਠ ਹਰਮਨ ਦੇ ਵੱਲ ਸੀ, ਇਸ ਲਈ ਉਹ ਅੰਦਰ ਬੈਠੇ ਇਨਸਾਨ ਦਾ ਚਿਹਰਾ ਨਾ ਦੇਖ ਸਕਿਆ। ਮੇਜ਼ 'ਤੇ ਉਸਦੀ ਫਾਈਲ ਪਹਿਲਾਂ ਹੀ ਪਈ ਸੀ। ਕਮਰੇ ਵਿੱਚ ਇੱਕ ਅਜੀਬ ਜਿਹੀ ਚੁੱਪੀ ਸੀ। ਹਰਮਨ ਨੇ ਸਿਰ ਝੁਕਾ ਕੇ ਕਿਹਾ, "ਸਤਿ ਸ੍ਰੀ ਅਕਾਲ ਮੈਡਮ। ਮੈਂ ਹਰਮਨ, ਮਾਫ਼ੀ ਚਾਹੁੰਦਾਂ, ਮੈਂ ਬਹੁਤ ਲੇਟ ਹੋ ਗਿਆ।" ਕੁਰਸੀ ਹੌਲੀ-ਹੌਲੀ ਘੁੰਮੀ। ਜਿਵੇਂ ਹੀ ਹਰਮਨ ਦੀ ਨਜ਼ਰ ਸਾਹਮਣੇ ਬੈਠੇ ਸ਼ਖ਼ਸੀਅਤ 'ਤੇ ਪਈ, ਉਹਦੇ ਹੋਸ਼ ਉੱਡ ਗਏ। ਉਹਦੀਆਂ ਅੱਖਾਂ ਟੱਡੀਆਂ-ਟਿਡਾਈਆਂ ਰਹਿ ਗਈਆਂ। ਉਹ ਸੁੰਨ ਹੋ ਕੇ ਖੜ੍ਹਾ ਰਹਿ ਗਿਆ। ਇਹ ਉਹੀ ਕੁੜੀ ਸੀ ਜਿਸ ਦੀ ਕਾਰ ਉਸਨੇ ਕੁਝ ਦੇਰ ਪਹਿਲਾਂ ਹਾਈਵੇ 'ਤੇ ਠੀਕ ਕੀਤੀ ਸੀ। ਉਹ ਹੁਣ ਇੱਕ ਸੀ ਈ ਓ ਦੇ ਰੂਪ ਵਿੱਚ ਉਹਦੇ ਸਾਹਮਣੇ ਬੈਠੀ ਸੀ। ਉਸਦੇ ਵਾਲ ਸਲੀਕੇ ਨਾਲ ਸੰਵਾਰੇ ਹੋਏ ਸੀ। ਉਹਦੇ ਚਿਹਰੇ 'ਤੇ ਉਹ ਘਬਰਾਹਟ ਨਹੀਂ ਸੀ, ਸਗੋਂ ਇੱਕ ਗੰਭੀਰਤਾ ਤੇ ਰੋਅਬ ਸੀ। ਉਹ ਵਿਰਜਨ ਕਾਰਪੋਰੇਸ਼ਨ ਦੀ ਮਾਲਕਣ ਸੀਰਤ ਕੌਰ ਸੀ। ਸੀਰਤ ਨੇ ਹਰਮਨ ਨੂੰ ਪੈਰਾਂ ਤੋਂ ਲੈ ਕੇ ਸਿਰ ਤੱਕ ਦੇਖਿਆ। ਉਸਨੇ ਦੇਖਿਆ ਕਿ ਹਰਮਨ ਦੀ ਹਾਲਤ ਉਸ ਨਾਲੋਂ ਵੀ ਜ਼ਿਆਦਾ ਖ਼ਰਾਬ ਹੋ ਗਈ ਸੀ ਜਦੋਂ ਉਹ ਸੜਕ 'ਤੇ ਸੀ। ਸੀਰਤ ਨੇ ਬਿਨਾਂ ਕੁਝ ਕਹੇ ਉਸਦੀ ਫਾਈਲ ਚੁੱਕੀ ਤੇ ਉਹਨੂੰ ਪੜ੍ਹਨ ਲੱਗੀ। ਹਰਮਨ ਨੂੰ ਲੱਗਿਆ ਸ਼ਾਇਦ ਹੁਣ ਉਹ ਉਸਦਾ ਮਜ਼ਾਕ ਉਡਾਏਗੀ ਜਾਂ ਉਸਨੂੰ ਲੇਟ ਹੋਣ ਕਰਕੇ ਬਾਹਰ ਕੱਢ ਦੇਵੇਗੀ। ਉਹ ਚੁੱਪਚਾਪ ਖੜ੍ਹਾ ਰਿਹਾ। ਉਸਦੇ ਹੱਥ ਕੰਬ ਰਹੇ ਸੀ। ਸੀਰਤ ਨੇ ਅਚਾਨਕ ਪੁੱਛਿਆ, "ਤੁਸੀਂ ਇੰਨੇ ਲੇਟ ਕਿਉਂ ਹੋਏ, ਹਰਮਨ? ਤੁਹਾਨੂੰ ਪਤਾ ਕਿ ਇੱਕ ਇੰਜੀਨੀਅਰ ਲਈ ਸਮੇਂ ਦੀ ਕੀਮਤ ਕੀ ਹੁੰਦੀ ਹੈ, ਤੇ ਤੁਹਾਡੀ ਕੀ ਹਾਲਤ ਹੈ? ਕੀ ਤੁਸੀਂ ਇਸ ਤਰ੍ਹਾਂ ਇੰਟਰਵਿਊ ਦੇਣ ਆਉਂਦੇ ਹੋ?" ਸੀਰਤ ਦੀ ਆਵਾਜ਼ ਵਿੱਚ ਇੱਕ ਬਣਾਵਟੀ ਸਖ਼ਤੀ ਸੀ, ਜਿਵੇਂ ਉਹ ਹਰਮਨ ਨੂੰ ਪਰਖ ਰਹੀ ਹੋਵੇ। ਹਰਮਨ ਨੇ ਆਪਣੀਆਂ ਨਜ਼ਰਾਂ ਨੀਵੀਆਂ ਕਰ ਲਈਆਂ। "ਮੈਡਮ, ਮੈਂ ਜਾਣਦਾ ਹਾਂ ਮੈਂ ਗਲਤ ਹਾਂ। ਮੈਂ ਟਾਈਮ ਸਿਰ ਘਰੋਂ ਤੁਰਿਆ ਸੀ। ਕਿਸੇ ਨੂੰ ਮੇਰੀ ਮਦਦ ਦੀ ਬਹੁਤ ਲੋੜ ਸੀ। ਮੈਨੂੰ ਪਤਾ ਸੀ ਕਿ ਮੈਂ ਲੇਟ ਹੋ ਜਾਵਾਂਗਾ, ਪਰ ਮੈਂ ਉਸ ਇਨਸਾਨ ਨੂੰ ਮੁਸੀਬਤ ਵਿੱਚ ਛੱਡ ਕੇ ਨਹੀਂ ਆ ਸਕਿਆ। ਮੈਂ ਨੌਕਰੀ ਲਈ ਬਹੁਤ ਮਿਹਨਤ ਕੀਤੀ ਹੈ, ਪਰ ਮੇਰੇ ਲਈ ਕਿਸੇ ਦੀ ਮਦਦ ਕਰਨਾ ਮੇਰੀ ਪੜ੍ਹਾਈ ਤੋਂ ਵੀ ਵੱਡਾ ਧਰਮ ਹੈ। ਮੈਂ ਆਪਣੇ ਕੱਪੜਿਆਂ ਲਈ ਵੀ ਸ਼ਰਮਿੰਦਾ, ਪਰ ਇਹ ਦਾਗ਼ ਉਸਦੀ ਮਦਦ ਦੀ ਨਿਸ਼ਾਨੀ ਹੈ।" ਸੀਰਤ: "ਤੁਹਾਨੂੰ ਪਤਾ, ਇਸ ਨੌਕਰੀ ਲਈ ਬਾਹਰ ਸੌ ਤੋਂ ਵੀ ਵੱਧ ਉਮੀਦਵਾਰ ਲਾਈਨ ਵਿੱਚ ਲੱਗੇ ਹੋਏ ਹਨ, ਜੋ ਤੁਹਾਡੇ ਨਾਲੋਂ ਕਿਤੇ ਜ਼ਿਆਦਾ ਸਾਫ਼-ਸੁਥਰੇ ਤੇ ਸਮੇਂ ਦੇ ਪਾਬੰਦ ਹਨ।" ਹਰਮਨ ਨੇ ਸਿਰ ਉੱਤੇ ਚੁੱਕਿਆ ਤੇ ਬੜੇ ਆਤਮ-ਵਿਸ਼ਵਾਸ ਨਾਲ ਕਿਹਾ, "ਮੈਡਮ, ਨੌਕਰੀ ਸ਼ਾਇਦ ਮੈਨੂੰ ਫਿਰ ਕਿਤੇ ਮਿਲ ਜਾਵੇਗੀ, ਪਰ ਉਹ ਇਨਸਾਨ ਜਿਸ ਦੀ ਮੀਟਿੰਗ ਖ਼ਰਾਬ ਹੋ ਰਹੀ ਸੀ, ਉਹਦਾ ਨੁਕਸਾਨ ਮੈਂ ਨਹੀਂ ਦੇਖ ਸਕਦਾ ਸੀ। ਜੇ ਮੈਂ ਅੱਜ ਮਦਦ ਨਾ ਕਰਦਾ, ਤਾਂ ਮੈਂ ਆਪਣੀ ਨਜ਼ਰਾਂ ਵਿੱਚ ਡਿੱਗ ਜਾਂਦਾ। ਜੇ ਤੁਹਾਨੂੰ ਲੱਗਦਾ ਮੈਂ ਇਸ ਨੌਕਰੀ ਦੇ ਕਾਬਲ ਨਹੀਂ ਆਂ, ਤਾਂ ਮੈਂ ਵਾਪਸ ਚਲਿਆ ਜਾਨਾਂ, ਪਰ ਮੈਨੂੰ ਆਪਣੀ ਉਸ ਨੇਕੀ 'ਤੇ ਕੋਈ ਪਛਤਾਵਾ ਨਹੀਂ ਹੈ।" ਸੀਰਤ ਦੇ ਚਿਹਰੇ 'ਤੇ ਹੁਣ ਇੱਕ ਮਨਮੋਹਕ ਮੁਸਕਾਨ ਆ ਗਈ। ਉਹ ਆਪਣੀ ਕੁਰਸੀ ਤੋਂ ਉੱਠੀ ਤੇ ਹਰਮਨ ਦੇ ਕੋਲ ਆ ਕੇ ਖੜ੍ਹੀ ਹੋ ਗਈ। ਉਹਨੇ ਕਿਹਾ, "ਹਰਮਨ, ਮੈਨੂੰ ਪਤਾ ਤੁਸੀਂ ਰਸਤੇ ਵਿੱਚ ਕੀ ਕੀਤਾ ਸੀ। ਉਹ ਇਨਸਾਨ ਜਿਸ ਦੀ ਤੁਸੀਂ ਮਦਦ ਕੀਤੀ ਸੀ, ਉਹ ਮੈਂ ਹੀ ਸੀ। ਮੈਂ ਇੱਥੇ ਪਹੁੰਚ ਕੇ ਸਭ ਤੋਂ ਪਹਿਲਾਂ ਰਿਸਰਚ 'ਤੇ ਤੁਹਾਡਾ ਨਾਂ ਦਾ ਪਤਾ ਕੀਤਾ ਸੀ। ਮੈਂ ਵੇਖਣਾ ਚਾਹੁੰਦੀ ਸੀ ਕਿ ਤੁਸੀਂ ਇੱਥੇ ਆ ਕੇ ਮੇਰੇ 'ਤੇ ਅਹਿਸਾਨ ਜਤਾਉਂਦੇ ਹੋ ਆਪਣੀ ਗਲਤੀ ਮੰਨਦੇ ਹੋ?" ਹਰਮਨ ਹੈਰਾਨ ਰਹਿ ਗਿਆ। ਸੀਰਤ ਨੇ ਅੱਗੇ ਕਿਹਾ, "ਤੁਸੀਂ ਬਾਹਰ ਪੈਸੇ ਲੈਣ ਤੋਂ ਮਨ੍ਹਾ ਕਰ ਦਿੱਤਾ ਸੀ। ਇੱਥੇ ਅੰਦਰ ਆ ਕੇ ਵੀ ਤੁਸੀਂ ਨਹੀਂ ਕਿਹਾ ਕਿ ਮੈਂ ਤਾਂ ਤੁਹਾਡੀ ਮਦਦ ਕੀਤੀ ਸੀ, ਇਸ ਲਈ ਮੈਨੂੰ ਨੌਕਰੀ ਦਿਓ। ਤੁਹਾਡੀ ਇਹੀ ਇਮਾਨਦਾਰੀ ਤੁਹਾਡੀ ਸਭ ਤੋਂ ਵੱਡੀ ਡਿਗਰੀ ਹੈ। ਮੈਨੂੰ ਅਜਿਹੇ ਇੰਜੀਨੀਅਰ ਦੀ ਲੋੜ ਨਹੀਂ ਹੈ ਜੋ ਸਿਰਫ਼ ਮਸ਼ੀਨਾਂ ਠੀਕ ਕਰਨਾ ਜਾਣਦੇ ਹੋਣ। ਮੈਨੂੰ ਅਜਿਹੇ ਇਨਸਾਨ ਦੀ ਲੋੜ ਹੈ ਜੋ ਲੋਕਾਂ ਦੇ ਦੁੱਖਾਂ ਨੂੰ ਸਮਝ ਸਕਣ, ਮੁਸੀਬਤ ਵਿੱਚ ਖੜ੍ਹਨਾ ਜਾਣਦੇ ਹੋਣ।" ਸੀਰਤ ਨੇ ਮੇਜ਼ 'ਤੇ ਪਈ ਇੱਕ ਨਵੀਂ ਫਾਈਲ ਚੁੱਕੀ, ਹਰਮਨ ਵੱਲ ਵਧਾਈ। "ਹਰਮਨ, ਤੁਸੀਂ ਜੂਨੀਅਰ ਇੰਜੀਨੀਅਰ ਦੀ ਪੋਸਟ ਲਈ ਆਏ ਸੀ, ਪਰ ਮੈਂ ਤੁਹਾਨੂੰ ਆਪਣੀ ਕੰਪਨੀ ਦਾ ਡਾਇਰੈਕਟਰ ਨਿਯੁਕਤ ਕਰਦੀ ਹਾਂ। ਤੁਹਾਡਾ ਕੰਮ ਸਿਰਫ਼ ਫੈਕਟਰੀ ਦੇ ਕੰਮ ਨੂੰ ਦੇਖਣਾ ਨਹੀਂ ਹੋਵੇਗਾ, ਸਗੋਂ ਇਹ ਯਕੀਨੀ ਬਣਾਉਣਾ ਹੋਵੇਗਾ ਸਾਡੀ ਕੰਪਨੀ ਦੇ ਮਜ਼ਦੂਰ ਤੇ ਮੁਲਾਜ਼ਮਾਂ ਦਾ ਖ਼ਿਆਲ ਉਸੇ ਤਰ੍ਹਾਂ ਰੱਖਿਆ ਜਾਵੇ, ਜਿਵੇਂ ਤੁਸੀਂ ਸੜਕ 'ਤੇ ਮੇਰਾ ਰੱਖਿਆ ਸੀ।" ਹਰਮਨ ਦੇ ਹੱਥ ਕੰਬਣ ਲੱਗੇ। ਉਸਨੂੰ ਯਕੀਨ ਨਹੀਂ ਆ ਰਿਹਾ ਸੀ, ਇੱਕ ਸਧਾਰਨ ਮਕੈਨੀਕਲ ਮਦਦ ਨੇ ਉਸਨੂੰ ਇੰਨੀ ਵੱਡੀ ਪਦਵੀ 'ਤੇ ਪਹੁੰਚਾ ਦਿੱਤਾ ਸੀ। ਸੀਰਤ ਨੇ ਅੱਗੇ ਕਿਹਾ, "ਤੇ ਹਾਂ, ਤੁਹਾਡੀ ਪਹਿਲੀ ਮਹੀਨੇ ਦੀ ਸੈਲਰੀ ਐਡਵਾਂਸ ਵਿੱਚ ਤੁਹਾਡੇ ਖਾਤੇ ਵਿੱਚ ਪਾ ਦਿੱਤੀ ਗਈ ਹੈ। ਜਾਓ, ਪਹਿਲਾਂ ਆਪਣੇ ਬਾਪੂ ਦਾ ਇਲਾਜ ਕਰਵਾਓ ਤੇ ਆਪਣੀ ਮਾਂ ਲਈ ਇੱਕ ਨਵੀਂ ਮਸ਼ੀਨ ਲੈ ਕੇ ਜਾਓ। ਤੁਹਾਡੇ ਸੰਘਰਸ਼ ਦੇ ਦਿਨ ਹੁਣ ਖ਼ਤਮ ਹੋ ਗਏ ਹਨ।" ਹਰਮਨ ਦੀਆਂ ਅੱਖਾਂ ਵਿੱਚ ਹੰਝੂ ਵਹਿ ਤੁਰੇ। ਉਹਨੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਉਸਨੂੰ ਅਹਿਸਾਸ ਹੋਇਆ ਕਿ ਉਸਦੀ ਮਾਂ ਦੀ ਅਸੀਸ ਤੇ ਉਸਦੀ ਆਪਦੀ ਨੇਕੀ ਨੇ ਅੱਜ ਉਹਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਚਮਤਕਾਰ ਕਰ ਦਿੱਤਾ ਸੀ। ਹਰਮਨ ਜਦੋਂ ਸੀਰਤ ਦੇ ਕੈਬਨ ਵਿੱਚੋਂ ਬਾਹਰ ਨਿਕਲਿਆ ਤਾਂ ਉਸਨੂੰ ਮਹਿਸੂਸ ਹੋ ਰਿਹਾ ਸੀ ਜਿਵੇਂ ਉਹ ਜ਼ਮੀਨ 'ਤੇ ਨਹੀਂ, ਸਗੋਂ ਹਵਾ ਵਿੱਚ ਉੱਡ ਰਿਹਾ ਹੋਵੇ। ਰਿਸੈਪਸ਼ਨ 'ਤੇ ਬੈਠੀ ਉਹ ਕੁੜੀ, ਜੋ ਕੁਝ ਦੇਰ ਪਹਿਲਾਂ ਉਹਦਾ ਮਜ਼ਾਕ ਉਡਾ ਰਹੀ ਸੀ, ਹਰਮਨ ਨੂੰ ਦੇਖ ਕੇ ਆਪਣੀ ਕੁਰਸੀ ਤੋਂ ਖੜ੍ਹੀ ਹੋ ਗਈ। ਨੀਵੀਂ ਪਾ ਕੇ "ਸਰ" ਕਹਿ ਕੇ ਸੰਬੋਧਨ ਕੀਤਾ। ਹਰਮਨ ਨੇ ਉਸਨੂੰ ਦੇਖ ਕੇ ਕੋਈ ਗੁੱਸਾ ਨਹੀਂ ਦਿਖਾਇਆ, ਸਗੋਂ ਇੱਕ ਹਲਕੀ ਜਿਹੀ ਮੁਸਕਾਨ ਦਿੱਤੀ। ਉਹਦੇ ਹੱਥ ਵਿੱਚ ਉਹ ਨਿਯੁਕਤੀ ਪੱਤਰ ਸੀ ਜੋ ਉਹਦੇ ਪਰਿਵਾਰ ਦੇ ਸਾਰੇ ਦੁੱਖਾਂ ਦਾ ਇਲਾਜ ਸੀ। ਉਹ ਤੇਜ਼ੀ ਨਾਲ ਆਪਣੇ ਪੁਰਾਣੇ ਸਾਈਕਲ ਵੱਲ ਵਧਿਆ। ਅੱਜ ਉਸਨੂੰ ਆਪਣਾ ਟੁੱਟਾ ਸਾਈਕਲ ਬਹੁਤ ਪਿਆਰਾ ਲੱਗ ਰਿਹਾ ਸੀ, ਕਿਉਂਕਿ ਇਸੇ ਸਾਈਕਲ ਨੇ ਉਸਨੂੰ ਉਸ ਮੁਕਾਮ 'ਤੇ ਪਹੁੰਚਾਇਆ ਸੀ। ਰਸਤੇ ਵਿੱਚ ਉਹ ਇੱਕ ਵੱਡੀ ਮਠਿਆਈ ਦੀ ਦੁਕਾਨ 'ਤੇ ਰੁਕਿਆ। ਉਸਨੇ ਆਪਣੀ ਜੇਬ ਵਿੱਚੋਂ ਬਚੇ ਆਖ਼ਰੀ ਰੁਪਏ ਕੱਢੇ, ਲੱਡੂਆਂ ਦਾ ਡੱਬਾ ਖਰੀਦਿਆ। ਉਹਦੇ ਮਨ ਵਿੱਚ ਵਾਰ-ਵਾਰ ਆਪਣੀ ਮਾਂ ਦਾ ਚਿਹਰਾ ਆ ਰਿਹਾ ਸੀ। ਜਦੋਂ ਆਪਣੇ ਮੁਹੱਲੇ ਦੀਆਂ ਤੰਗ ਗਲੀਆਂ ਵਿੱਚ ਪਹੁੰਚਿਆ ਤਾਂ ਗੁਆਂਢੀ ਉਹਦੀ ਹਾਲਤ ਦੇਖ ਕੇ ਹੈਰਾਨ ਸੀ। ਕਿਸੇ ਨੇ ਕਿਹਾ, "ਹਰਮਨ, ਕੀ ਹੋਇਆ? ਤੇਰੇ ਕੱਪੜੇ ਕਿਵੇਂ ਪਾਟ ਗਏ? ਕੀ ਲੜਾਈ ਹੋ ਗਈ?" ਹਰਮਨ ਨੇ ਕਿਸੇ ਨੂੰ ਕੁਝ ਨਾ ਦੱਸਿਆ ਤੇ ਸਿੱਧਾ ਆਪਣੇ ਘਰ ਦੇ ਅੰਦਰ ਵੜ ਗਿਆ।
ਘਰ ਦੇ ਅੰਦਰ ਵੜਦੇ ਵੇਖਿਆ, ਮਾਂ ਪੁਰਾਣੀ ਮਸ਼ੀਨ 'ਤੇ ਬੈਠੀ ਕੁਝ ਸਿਲਾਈ ਕਰ ਰਹੀ ਸੀ ਤੇ ਪਾਪਾ ਮੰਜੇ 'ਤੇ ਪਏ ਜ਼ੋਰ-ਜ਼ੋਰ ਨਾਲ ਖੰਘ ਰਹੇ ਸੀ। ਹਰਮਨ ਨੇ ਮਾਂ ਦੇ ਪੈਰ ਫੜ ਲਏ, ਉੱਚੀ-ਉੱਚੀ ਰੋਣ ਲੱਗ ਪਿਆ। ਮਾਂ ਘਬਰਾ ਗਈ, "ਕੀ ਹੋਇਆ ਪੁੱਤ? ਕੀ ਨੌਕਰੀ ਨਹੀਂ ਮਿਲੀ?" "ਕੋਈ ਗੱਲ ਨਹੀਂ ਸ਼ੇਰਾ, ਗੁਰੂ ਹੋਰ ਭਲੀ ਕਰੇਗਾ, ਤੂੰ ਰੋ ਨਾ।" ਹਰਮਨ ਨੇ ਰੋਂਦੇ ਹੋਏ ਆਪਣੀ ਜੇਬ ਵਿੱਚੋਂ ਕਾਗਜ਼ ਕੱਢ ਕੇ ਮਾਂ ਦੇ ਹੱਥਾਂ ਵਿੱਚ ਰੱਖ ਦਿੱਤਾ ਅਤੇ ਕਿਹਾ, "ਮਾਂ, ਨੌਕਰੀ ਮਿਲ ਗਈ ਹੈ ਤੇ ਸਿਰਫ਼ ਨੌਕਰੀ ਨਹੀਂ, ਤੇਰੇ ਪੁੱਤ ਨੂੰ ਉਹਨਾਂ ਨੇ ਡਾਇਰੈਕਟਰ ਬਣਾ ਦਿੱਤਾ ਹੈ। ਹੁਣ ਤੈਨੂੰ ਇਹ ਸਿਲਾਈ ਨਹੀਂ ਕਰਨੀ ਪਵੇਗੀ ਤੇ ਪਾਪਾ ਦਾ ਇਲਾਜ ਵੀ ਵੱਡੇ ਹਸਪਤਾਲ ਵਿੱਚ ਹੋਵੇਗਾ।" ਮਾਂ ਨੇ ਉਹ ਕਾਗਜ਼ ਆਪਣੀਆਂ ਅੱਖਾਂ ਨਾਲ ਲਾਇਆ। ਹਾਲਾਂਕਿ ਉਹ ਪੜ੍ਹਨਾ ਨਹੀਂ ਜਾਣਦੀ ਸੀ, ਪਰ ਹਰਮਨ ਦੀਆਂ ਅੱਖਾਂ ਦੀ ਚਮਕ ਉਹਨੂੰ ਸਭ ਕੁਝ ਦੱਸ ਰਹੀ ਸੀ। ਪਾਪਾ ਗੁਰਮੇਲ ਸਿੰਘ ਨੇ ਆਪਣੀਆਂ ਕਮਜ਼ੋਰ ਬਾਹਾਂ ਫੈਲਾ ਦਿੱਤੀਆਂ, ਹਰਮਨ ਨੂੰ ਗਲੇ ਨਾਲ ਲਾ ਲਿਆ। ਹਰਮਨ ਨੇ ਉਹਨਾਂ ਨੂੰ ਸਾਰੀ ਗੱਲ ਦੱਸੀ, ਕਿਵੇਂ ਰਸਤੇ ਵਿੱਚ ਉਹਨੇ ਇੱਕ ਕੁੜੀ ਦੀ ਮਦਦ ਕੀਤੀ, ਕਿਵੇਂ ਉਹੀ ਕੁੜੀ ਉਹਦੀ ਬੌਸ ਨਿਕਲੀ। ਗੁਰਮੇਲ ਸਿੰਘ ਦੇ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਵਹਿ ਤੁਰੇ। ਉਹਨਾਂ ਨੇ ਆਖਿਆ, "ਪੁੱਤ, ਮੈਂ ਤੈਨੂੰ ਕਿਹਾ ਸੀ ਨਾ, ਇਮਾਨਦਾਰੀ ਦਾ ਫਲ ਮਿੱਠਾ ਹੁੰਦਾ ਹੈ। ਅੱਜ ਤੂੰ ਮੇਰੀਆਂ ਸਾਰੀਆਂ ਤਕਲੀਫ਼ਾਂ ਧੋ ਦਿੱਤੀਆਂ ਹਨ।" ਅਗਲੇ ਦਿਨ ਹਰਮਨ ਨੇ ਇੱਕ ਟੈਕਸੀ ਮੰਗਵਾਈ, ਆਪਣੇ ਪਿਓ ਨੂੰ ਸ਼ਹਿਰ ਦੇ ਸਭ ਤੋਂ ਮਹਿੰਗੇ ਹਸਪਤਾਲ ਵਿੱਚ ਦਾਖ਼ਲ ਕਰਵਾਇਆ। ਸੀਰਤ ਨੇ ਜੋ ਐਡਵਾਂਸ ਤਨਖ਼ਾਹ ਦਿੱਤੀ ਸੀ, ਉਸ ਨਾਲ ਉਹਨੇ ਸਾਰੀਆਂ ਦਵਾਈਆਂ ਤੇ ਟੈਸਟਾਂ ਦਾ ਖ਼ਰਚਾ ਚੁੱਕਿਆ। ਡਾਕਟਰ ਨੇ ਭਰੋਸਾ ਦਿੱਤਾ ਕਿ ਹੁਣ ਗੁਰਮੇਲ ਸਿੰਘ ਜਲਦੀ ਹੀ ਠੀਕ ਹੋ ਜਾਣਗੇ। ਹਰਮਨ ਦੀ ਛੋਟੀ ਭੈਣ, ਜੋ ਪੈਸੇ ਦੀ ਕਮੀ ਕਰਕੇ ਕਾਲਜ ਨਹੀਂ ਜਾ ਪਾ ਰਹੀ ਸੀ, ਉਹਦੇ ਦਾਖ਼ਲੇ ਲਈ ਵੀ ਹਰਮਨ ਨੇ ਫਾਰਮ ਭਰ ਦਿੱਤਾ। ਜਦੋਂ ਹਰਮਨ ਆਪਣੀ ਨੌਕਰੀ ਦੇ ਪਹਿਲੇ ਦਿਨ ਦਫ਼ਤਰ ਜਾਣ ਲਈ ਤਿਆਰ ਹੋਇਆ, ਤਾਂ ਇਸ ਵਾਰ ਉਸ ਕੋਲ ਨਵੀਂ ਸ਼ਰਟ ਤੇ ਪੱਗ ਸੀ। ਪਰ ਉਸਨੇ ਆਪਣੀ ਉਹ ਪੁਰਾਣੀ ਤੇਲ ਵਾਲੀ ਸ਼ਰਟ ਸੁੱਟੀ ਨਹੀਂ ਸੀ। ਉਸਨੂੰ ਇੱਕ ਫਰੇਮ ਵਿੱਚ ਬਣਵਾ ਕੇ ਆਪਣੇ ਕਮਰੇ ਵਿੱਚ ਟੰਗ ਲਿਆ, ਤਾਂ ਜੋ ਹਮੇਸ਼ਾ ਯਾਦ ਰੱਖ ਸਕੇ ਉਹਦੀ ਸ਼ੁਰੂਆਤ ਕਿੱਥੋਂ ਹੋਈ ਸੀ। ਸੀਰਤ ਨੇ ਦਫ਼ਤਰ ਵਿੱਚ ਉਹਦਾ ਬਹੁਤ ਗਰਮਜੋਸ਼ੀ ਨਾਲ ਸਵਾਗਤ ਕੀਤਾ। ਉਹਨਾਂ ਸਾਰੇ ਸਟਾਫ਼ ਦੇ ਸਾਹਮਣੇ ਹਰਮਨ ਦੀ ਮਿਸਾਲ ਦਿੱਤੀ, ਕਿਵੇਂ ਇੱਕ ਚੰਗਾ ਇਨਸਾਨ ਇੱਕ ਚੰਗਾ ਕਰਮਚਾਰੀ ਵੀ ਹੋ ਸਕਦਾ ਹੈ। ਹਰਮਨ ਨੇ ਆਪਣੀ ਮਿਹਨਤ ਨਾਲ ਕੰਪਨੀ ਨੂੰ ਨਵੀਂ ਉਚਾਈਆਂ 'ਤੇ ਪਹੁੰਚਾਉਣਾ ਸ਼ੁਰੂ ਕਰ ਦਿੱਤਾ। ਉਹਨੇ ਸਭ ਤੋਂ ਪਹਿਲਾਂ ਕੰਪਨੀ ਵਿੱਚ ਮਜ਼ਦੂਰਾਂ ਦੀ ਸਿਹਤ ਤੇ ਸੁਰੱਖਿਆ ਲਈ ਕੰਮ ਸ਼ੁਰੂ ਕਰ ਦਿੱਤਾ। ਉਹਨੇ ਸਭ ਤੋਂ ਪਹਿਲਾਂ ਕੰਪਨੀ ਦੇ ਮਜ਼ਦੂਰਾਂ ਦੀ ਸਿਹਤ ਤੇ ਸੁਰੱਖਿਆ ਲਈ ਇੱਕ ਨਵਾਂ ਵਿਭਾਗ ਬਣਾਇਆ, ਤਾਂ ਜੋ ਕਿਸੇ ਹੋਰ ਦਾ ਪਿਓ ਗੁਰਮੇਲ ਸਿੰਘ ਵਾਂਗ ਬਿਮਾਰ ਹੋ ਕੇ ਬੇਰੁਜ਼ਗਾਰ ਨਾ ਹੋਵੇ। ਸੀਰਤ ਹਰਮਨ ਦੇ ਕੰਮ ਤੋਂ ਇੰਨੀ ਪ੍ਰਭਾਵਿਤ ਹੋਈ, ਉਹਨੂੰ ਆਪਣਾ ਸਭ ਤੋਂ ਭਰੋਸੇਮੰਦ ਸਾਥੀ ਮੰਨਣ ਲੱਗੀ। ਹਰਮਨ ਦੀ ਜ਼ਿੰਦਗੀ ਹੁਣ ਪੂਰੀ ਤਰ੍ਹਾਂ ਬਦਲ ਚੁੱਕੀ ਸੀ। ਜਿੱਥੇ ਕਦੇ ਇੱਕ-ਇੱਕ ਰੁਪਏ ਲਈ ਤਰਸਣਾ ਪੈਂਦਾ ਸੀ, ਹੁਣ ਉੱਥੇ ਬਰਕਤ ਸੀ। ਪਰ ਹਰਮਨ ਦਾ ਸੁਭਾਅ ਨਾ ਬਦਲਿਆ। ਉਹ ਅੱਜ ਵੀ ਰਸਤੇ ਵਿੱਚ ਕਿਸੇ ਲੋੜਵੰਦ ਨੂੰ ਵੇਖਦਾ ਤਾਂ ਆਪਣੀ ਮਹਿੰਗੀ ਗੱਡੀ ਰੋਕ ਕੇ ਉਹਦੀ ਮਦਦ ਲਈ ਅੱਗੇ ਵਧਦਾ। ਇੱਕ ਦਿਨ ਸੀਰਤ ਨੇ ਹਰਮਨ ਨੂੰ ਪੁੱਛਿਆ, "ਹਰਮਨ, ਜੇ ਉਸ ਦਿਨ ਮੈਂ ਤੁਹਾਡੀ ਬੌਸ ਨਾ ਹੁੰਦੀ, ਸਿਰਫ਼ ਇੱਕ ਕੁੜੀ ਹੁੰਦੀ, ਤਾਂ ਕੀ ਤੁਸੀਂ ਫਿਰ ਵੀ ਇੰਨੀ ਮਿਹਨਤ ਨਾਲ ਗੱਡੀ ਠੀਕ ਕਰਦੇ?" ਹਰਮਨ ਨੇ ਬਹੁਤ ਹੀ ਸੁੰਦਰ ਜਵਾਬ ਦਿੱਤਾ, "ਮੈਡਮ, ਮੈਂ ਗੱਡੀ ਇਨਸਾਨ ਦੇਖ ਕੇ ਨਹੀਂ, ਸਗੋਂ ਇੱਕ ਕੁੜੀ ਦੀ ਪਰੇਸ਼ਾਨੀ ਦੇਖ ਕੇ ਠੀਕ ਕੀਤੀ ਸੀ। ਮੇਰੇ ਲਈ ਉਹ ਇੱਕ ਲੋੜਵੰਦ ਦੀ ਪੁਕਾਰ ਸੀ। ਮੈਂ ਸਿਰਫ਼ ਆਪਣਾ ਫਰਜ਼ ਨਿਭਾਇਆ ਸੀ।" ਸੀਰਤ ਦੀਆਂ ਅੱਖਾਂ ਵਿੱਚ ਹਰਮਨ ਲਈ ਮਾਣ ਹੋਰ ਵਧ ਗਿਆ। ਇਹ ਸਿਰਫ਼ ਇੱਕ ਨੌਕਰੀ ਦੀ ਕਹਾਣੀ ਨਹੀਂ ਸੀ, ਸਗੋਂ ਇਹ ਸਾਬਤ ਹੋ ਚੁੱਕਾ ਹੈ ਕਿ ਜੇ ਤੁਹਾਡਾ ਦਿਲ ਸਾਫ਼ ਹੈ, ਤਾਂ ਰੱਬ ਖੁਦ ਤੁਹਾਡੀ ਬਾਂਹ ਫੜਨ ਲਈ ਕਿਸੇ ਨਾ ਕਿਸੇ ਰੂਪ ਵਿੱਚ ਜ਼ਰੂਰ ਆਉਂਦਾ ਹੈ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਕਰਦੇ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ, ਆਪਣੇ ਵਿਚਾਰ comment ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਣਾ। ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਦੋਸਤੋ, ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਧੰਨਵਾਦ ਦੋਸਤੋ।